ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਵੀਡੀਓ ਬਣਾਉਣ ਪਹੁੰਚੇ ਆ। ਛੇ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਛੇ ਹੀ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਪ੍ਰੋਪਰ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਜਿਹੜੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਆਪਾਂ ਇਹਨਾਂ ਪਸ਼ੂਆਂ ਦੀ ਜਿਹੜੀ ਆ ਪੁੱਛ ਲਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਤੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਮੇਰੇ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਆ, ਫੋਲੋ ਕਰੋ ਚੈਨਲ ਨੂੰ। ਫੇਸਬੁੱਕ ਚੈਨਲ ਤੇ ਆਪਣਾ ਨਾਮ ਹੈਗਾ ਜੀ ਬਲਵਿੰਦਰ ਸਿੰਘ ਨਾਂ ਤੇ, ਤੇ ਇੰਸਟਾਗ੍ਰਾਮ ਤੇ ਖਹਿਰਾ ਡੇਅਰੀ ਫਾਰਮ ਤਰਨਤਾਰਨ। ਆਓ ਕਰੀਏ ਬਾਈ ਨਾਲ ਗੱਲਬਾਤ, ਪ੍ਰੋਪਰ ਡਿਟੇਲ ਸਾਰੀ ਬਾਈ ਇਹਨਾਂ ਮੱਝਾਂ ਦੀ ਬਾਈ ਦੇ ਕੋਲੋਂ ਜਾਣਦੇ ਆਪਾਂ। ਐਂਡ ਤੱਕ ਬਣੇ ਰਹੋ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਚੱਲੀ ਜਾਂਦਾ?
ਵਧੀਆ ਜੀ, ਕਿਰਪਾ।
ਵਧੀਆ ਕੰਮ ਕਾਰ?
ਵਧੀਆ ਜੀ। ਖਹਿਰਾ ਡੇਅਰੀ ਫਾਰਮ ਵਿੱਚ ਮੈਂ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਸਪੋਰਟ ਕਰੋ ਜੀ।
ਠੀਕ ਹੈ ਜੀ, ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ। ਐਡਰੈਸ ਬੋਲ ਦੀਜੀਏ ਆਪਣਾ।
ਐਡਰੈਸ ਜੀ ਪਿੰਡ ਝਾਂਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਨਾਮ ਦੇ ਪ੍ਰਤਾਪ ਸਿੰਘ ਦਾ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਜੀ ਬਾਹਠ ਅੱਠ ਪੰਤਾਲੀ ਚਾਲੀ ਸਤਾਈ, ਬਾਹਠ ਅੱਠ ਪੰਤਾਲੀ ਚਾਲੀ ਸਤਾਈ।
ਠੀਕ ਹੈ ਜੀ।
ਇਹੋ ਬੇਨਤੀਆਂ ਭੈਣ ਭਰਾਵਾਂ ਦੇ ਕਰੀ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਹੀ ਬਿਆਨ ਪਾਓ ਤੇ ਘਰੇ ਆ ਕੇ ਤੇ ਆਪ ਤਸੱਲੀ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਜਿਸ ਤਰ੍ਹਾਂ ਵਰਿਆਮ ਮੈਂ ਦੱਸਤਾ ਪਹਿਲੋਂ ਵੀਰਾਂ ਨੂੰ ਕਿ ਮੁੱਲ ਅੱਜ ਦੀ ਵੀਡੀਓ ਦੇ ਵਿੱਚ ਚਾਲੀ ਹਜ਼ਾਰ ਤੋਂ ਲੈ ਕੇ ਤੇ ਪਚਵੰਜਾ ਹਜ਼ਾਰ ਰੁਪਏ ਤੱਕ ਹੋਣਾ ਹੈ ਨਾ।
ਹਾਂਜੀ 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 ਪਹੁੰਚ ਵਾਲਾ ਮੁੱਲ ਜਿਹੜਾ ਤਰਤਾਲੀ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਕਰੋ।
ਠੀਕ ਹੈ ਜੀ।
ਉਦਾਂ ਜਿਹੜਾ ਆਪ ਆਪ
ਵਿਦਆਊਟ ਪਹੁੰਚ ਤੋਂ ਚਾਲੀ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ।
ਹਾਂਜੀ
ਠੀਕ ਹੈ ਜੀ। ਦੁੱਧ ਕੋਈ ਸੱਤ ਅੱਠ ਕਿਲੋ ਤੋਂ ਲੈ ਕੇ ਤੇ ਨੌ ਦਸ ਕਿਲੋ ਤੱਕ ਇਹਨਾਂ ਦੀ ਕਪੈਸਿਟੀ।
ਹਾਂਜੀ ਬਾਕੀ ਆਪਾਂ ਇਹ ਅੱਜ ਆਫਰ ਲਾ ਦੇਣੀ ਆ ਵੀ ਤੇਲ ਖਰਚਾ ਭੈਣ ਭਰਾਵਾਂ ਨੂੰ ਛੱਡੀ ਜਾਵਾਂਗੇ ਨਾਲ ਨਾਲ।
ਹੂੰ ਅੱਛਾ ਜੀ।
ਜੇ ਕੋਈ ਘਰੇ ਆ ਕੇ ਮੈਂ ਖੜੂਗਾ, ਜਿਹੜਾ ਘਰੇ ਆ ਕੇ ਲੈਂਦਾ ਉਹਨੂੰ ਪੰਜ ਸੌ ਰੁਪਈਆ ਛੱਡ, ਭਾਵੇਂ ਪਹੁੰਚ ਲਵੇ ਤੇ ਭਾਵੇਂ ਪਹੁੰਚ ਬਣਾ।
ਹਾਂ, ਠੀਕ ਹੈ, ਠੀਕ ਹੈ ਜੀ। ਇਹ ਜੇ
ਜਿਹੜਾ ਉਦਾਂ ਮੰਗਾਉਂਦਾ ਉਹਨੂੰ ਨਹੀਂ, ਘਰੇ ਆਉਣ ਤੇ ਸਿਰਫ ਪੰਜ ਸੌ ਰੁਪਈਆ ਛੱਡਾਂਗੇ।
ਜਿਹੜਾ ਵੀਰ ਘਰੇ ਆਉਂਦਾ ਹੈ ਨਾ।
ਹਾਂਜੀ
ਠੀਕ ਹੈ, ਅੱਜ ਇੱਕ ਇਹ ਆਫਰ ਹੋਰ ਲਾਤੀ ਹੈ ਬਾਈ ਨੇ।
ਹਾਂਜੀ
ਬਾਕੀ ਆਪਾਂ ਸਾਰੀਆਂ ਮੱਝਾਂ ਦੀ ਡਿਟੇਲ ਪੁੱਛ ਲੈਂਦੇ ਆ। ਕਰੀਏ ਸ਼ੁਰੂ ਜੀ ਇਸ ਮੱਝ ਤੋਂ ਪਹਿਲਾਂ ਜੀ।
ਇਹ ਭਾਈ ਸੂਆ ਦੂਜਾ ਜੀ ਤੇ ਸੂਈ ਨੂੰ ਮਹੀਂ ਹੋਏ ਜੇ ਕੋਈ ਡੇਢ ਕੁ ਮਹੀਨਾ।
ਹਾਂਜੀ, ਅੱਛਾ ਜੀ।
ਆ ਤੁਹਾਡੇ ਸਾਹਮਣੇ ਕਟਾ
ਆਹ ਦੋਸਤੋ ਇਹਦੇ ਮਗਰ ਕੱਟਾ ਜੇ, ਮੱਝ ਦੇ ਮਗਰ ਬੱਚਾ ਦਾ।
ਹਾਂਜੀ, ਡੇਢ ਕੁ ਮਹੀਨਾ ਆਇਆ ਤੇ ਦੋ ਲਾਲੇ ਭੈਣ ਭਰਾਵਾਂ ਦੀ ਗਾੜੀ ਆ, ਭਾਵੇਂ ਕੋ ਆਪਦੀ ਮਰਜ਼ੀ ਵੇਖ ਲਈ।
ਠੀਕ ਹੈ ਜੀ।
ਕੱਦ ਕਾਠ ਸਭ ਤੋਂ ਪਹਿਲਾਂ ਮੈਂ ਤਾਂ ਚੈੱਕ ਕਰ ਲਓ, ਪੂਰਾ ਫੁੱਲ ਹੈਵੀ ਬਾਡੀ weight।
ਪੂਰੀ ਵੱਡੀ। ਮੈਂ ਇੱਕ ਗੱਲ ਦੱਸ ਦਈਏ ਵੀ ਬਹਿਣੀ ਤੋਂ ਉਲਟ ਬਹਿਣੀ ਵਾਲਾ ਬੰਨਾ ਨਾ ਜਿਹੜਾ ਜਿਹੜਾ ਹੈਗਾ ਵਾ ਅਗਲਾ ਤਾਂ ਉਹ ਭਾਜੀ ਮਲਪੀ ਮੈਂ ਤਾਂ ਜਿਹੜਾ ਵਾ ਉਹ ਡੈਡ ਹੋਇਆ, ਉਹ ਨਹੀਂ ਜੀ ਚੱਲਦਾ।
ਹਾਂਜੀ। ਅੱਛਾ ਜੀ, ਬਿਲਕੁਲ ਬੰਦ ਹੈ।
ਹਾਂਜੀ ਹਾਂਜੀ, ਤਿੰਨ ਥਾਣੇ।
ਤਿੰਨ ਥਣੀ ਮੱਝ ਜੀ।
ਹਾਂਜੀ।
ਉਲਟ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਜਿਹੜਾ ਦੋਸਤੋ ਉਹ ਤਿੱਲੜ ਜੇ ਉਸ ਥਣ ਦੀ।
ਤੇ ਦੁੱਧ ਭਾਜੀ ਭਾਵੇਂ ਕਹਿਣ ਨੂੰ ਦਸ ਕਹੀ ਜੀ, ਨੌ ਕਹੀ ਜੀ, ਅੱਠ ਲੀਟਰ ਲਾ ਲਓ।
ਅੱਠ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਚਵਾਈ ਵਾਲਾ ਹੈਗਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹਦਾ ਮੁੱਲ ਕੀ ਕਰਨਾ ਵੀਰੇ?
ਹਾਂਜੀ।
ਇਹਦਾ ਕੀ ਮੁੱਲ ਕਰਨਾ?
ਇਹਦਾ ਮੁੱਲ ਭਾਜੀ ਜਾਇਜ਼ ਜੀ, ਅੱਠ ਆ ਦੁੱਧ, ਅੱਠ ਦਾ ਵੀ ਸੱਤ ਲਾ ਲਓ।
ਠੀਕ ਹੈ ਜੀ।
ਆਪਾਂ ਲੀਟਰ ਦੋ ਲੀਟਰ ਤਾਂ ਘੱਟ ਦੱਸਾਂਗੇ, ਡੰਗਰ ਦੂਜੇ ਥਾਂ ਜਾ ਕੇ ਭਾਜੀ ਪੱਠੇ ਡੱਕੇ ਦਾ ਕਰਨਾ ਦਾ।
ਸੱਤ ਕਿਲੋ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ। ਠੀਕ ਹੈ ਜੀ।
ਹਾਂਜੀ, ਦੁੱਧ ਅੱਠ ਹੀ ਆ।
ਹਾਂ, ਠੀਕ ਹੈ ਜੀ।
ਬਾਕੀ ਚੋਗੇ ਖੜੇ ਭਾਈ, ਜਿਹੜਾ ਘਰੇ ਆਊਗਾ ਪੰਜ ਸੌ ਰੁਪਏ ਛੋੜ ਕਰਾਂਗੇ ਸੌਦੇ।
ਹਾਂਜੀ, ਪੰਜ ਸੌ ਰੁਪਈਆ ਉਹਨੂੰ ਆਉਣ ਜਾਣ ਦਾ ਖਰਚਾ ਜਿਹੜਾ ਉਹਦੀ ਛੋਟ ਹੋ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੀ ਭਾਜੀ ਕਰ ਦਈਏ ਪੈਂਹਠ ਚ ਪਹੁੰਚ।
ਕੀ ਮੁੱਲ ਜੀ? ਪੈਂਹਠ ਹਜ਼ਾਰ ਚ ਕਰ ਦਿਓ।
ਮੈਂ ਵੱਡੀ ਜੀ ਲਈ।
ਮੈਂ ਵੱਡੀ ਹੈ ਪਰ ਮੁੱਲ ਵੀ ਅੱਜ ਵੱਡਾ ਕਰਦਾ ਜੀ, ਕੀ ਗੱਲ ਹੈ?
ਨਹੀਂ ਨਹੀਂ, ਮੁੱਲ ਆਪਣੇ ਫਾਰਮ ਤੇ ਨਿੱਕੇ ਇਹ ਤੇ ਨਿੱਕੇ ਹੋਣੇ ਆ, ਆਪਾਂ ਤੇ ਹੱਥਾਂ ਦਾ ਚਲੋ ਤੁਹਾਡੇ ਨੂੰ ਜੈ ਜੈ ਜੈ।
ਹਾਂਜੀ, ਦੱਸੋ ਵੀ ਜਾਇਜ਼ ਜਿਹਾ ਮੁੱਲ। ਪਹਿਲਾ ਵਾ, ਪਹਿਲੀ ਪਹਿਲੀ ਮੱਝ ਹੈ ਇਹ ਵੀਡੀਓ ਦੀ।
ਭਾਜੀ ਪੂਰੇ ਪਚਵੰਜਾ ਹਜ਼ਾਰ ਦੇ ਵਿੱਚ ਮਣੀ ਸੌ ਕਿਲੋਮੀਟਰ ਤੱਕ ਪਹੁੰਚ।
ਅੱਛਾ ਜੀ, ਠੀਕ ਹੈ ਜੀ,
ਜੇ ਕੋਈ ਗੱਡੀ ਆਪਦੀ ਲਊਗਾ ਤੇ ਬਵੰਜਾ ਹਜ਼ਾਰ, ਤੇ ਜੇ ਕੋਈ ਘਰੇ ਆ ਕੇ ਆਪਣੇ ਖੜਦਾ ਭਾਵੇਂ ਪਹੁੰਚ ਵਾਲਾ ਮੋੜ ਤੇ ਲੈ ਜੇ ਤੇ ਭਾਵੇਂ ਲੈ ਜੇ ਉਦਾਂ, ਪੰਜ ਸੌ ਰੁਪਇਆ ਆਪਾਂ ਛੋੜ ਕਰਾਂਗੇ ਸੌਦੇ ਦੇ ਵਿੱਚੋਂ, ਜਿਹੜਾ ਘਰੇ ਆ ਕੇ ਵੇਖ ਕੇ ਖੜੂਗਾ।
ਠੀਕ ਹੈ ਜੀ। ਹਾਂ, ਉਹਨੂੰ ਪੰਜ ਸੌ ਰੁਪਈਆ ਇੱਕ ਹੋਰ ਲੈਸ। ਠੀਕ ਹੈ ਜੀ।
ਹਾਂਜੀ,
ਲਓ ਜੀ, ਆਫਰਾਂ ਦੋਸਤੋ ਸਾਰੀਆਂ ਬਾਈ ਨੇ ਦੱਸਤੀਆਂ। ਪਚਵੰਜਾ ਹਜ਼ਾਰ ਰੁਪਈਆ ਰੇਟ, ਸੱਤ ਕਿਲੋ ਦੁੱਧ ਮੰਨ ਕੇ ਸੌਦਾ ਕਰ ਲਓ। ਤੇ ਜੇ ਕੋਈ ਵੀਰ ਘਰੇ ਆਉਂਦਾ ਇੱਥੇ ਆਪਣੇ ਵਿਜ਼ਿਟ ਕਰਦਾ ਇਸ ਫਾਰਮ ਤੇ, ਤੇ ਫੇਰ ਦੋਸਤੋ ਉਹਨੂੰ ਇੱਕ ਪੰਜ ਸੌ ਰੁਪਈਆ ਜਿਹੜੀ ਹੋਰ ਛੋਟ ਹੋ ਗਈ ਮੌਕੇ ਤੇ ਜੀ। ਆ ਲਓ ਜੀ, ਕੱਦ ਕਾਠ ਮੈਂ ਦਾ ਕਰ ਲਓ ਚੈੱਕ। ਸੂਆ ਸੂਆ ਦੂਜਾ ਸੂਈ ਹੈ ਜੀ, ਸੂਆ ਦੂਜਾ ਸੂਈ ਤੇ ਮੂਹਰਲੇ ਥਣ ਦੀ ਉਲਟ ਬਹਿਣੀ ਵਾਲੇ ਪਾਸੇ ਦੀ ਦੋਸਤੋ ਇਹ ਤੱਲੜਿਆ।
ਦੁੱਧ ਅੱਠ ਹੀ ਹੋਊਗਾ। ਹਾਂਜੀ ਹਾਂਜੀ, ਵਧੀਆ।
ਆ ਲਓ ਜੀ, ਕਰੋ ਚੈੱਕ ਜੀ। ਦੋਸਤੋ ਪੂਰੀ ਵਜ਼ਨਦਾਰ ਆ, ਵੱਡਾ ਕੱਦ ਕਾਠ ਆ ਮੈਂ ਦਾ। ਆਰਡਰ ਕੁਆਲਿਟੀ ਜਿਹੜੀ ਆ ਬਹੁਤ ਸੋਹਣੀ ਆ, ਵੇਖੋ ਜੀ। ਬਾਕੀ ਵੀਰ ਤਿੰਨਾਂ ਥਣਾਂ ਚੋਂ ਧਾਰਾਂ ਜਿਹੜੀਆਂ ਬਰਾਬਰ ਹੁੰਦੀਆਂ।
ਹਾਂਜੀ।
ਠੀਕ ਹੈ ਜੀ। ਆ ਲਓ ਜੀ, ਕਰ ਲਓ ਚੈੱਕ ਜੀ। ਲਓ ਜੀ, ਵੇਖੋ ਜੀ। ਇਹ ਇਹਦੋਂ ਅੱਗੇ ਬਾਈ ਜੀ ਦੋ ਨੰਬਰ ਦੀ ਦੱਸੀ ਡਿਟੇਲ।
ਜਦੋਂ ਅੱਗੇ ਭਾਜੀ ਮੈਂ ਇਹ ਸੂਆ ਤੀਜਾ ਵਾਲੇ ਕੋਈ ਚੌਥਾ ਲਾਵੇ, ਪੰਜਵਾਂ ਲਾਵੇ, ਆਪ ਹੀ ਸਮਝ ਕੇ ਭਾਵੇਂ ਦਾ ਕੋਈ ਇਹ ਨਾ ਕਿ ਮੈਂ ਲੱਸੀ ਆ।
ਹਾਂਜੀ ਹਾਂਜੀ,
ਦੁੱਧ ਨਹੀਂ ਥੱਲੇ ਭਾਜੀ ਅੱਠ ਲੀਟਰ ਦੀ ਪੱਕਾ, ਅੱਠ ਲੀਟਰ ਜਾਂ ਕੋਈ ਸੱਤ ਲੀਟਰ।
ਅੱਠ ਲੀਟਰ ਹੁਣ ਜਿਹੜਾ ਮੌਜੂਦ ਹੈ। ਠੀਕ ਹੈ ਜੀ, ਠੀਕ ਹੈ ਜੀ।
ਇਹ ਸੂਈ ਨੂੰ ਹੋਏ ਜੇ ਨੂੰ ਤਿੰਨ ਸਾਢੇ ਤਿੰਨ ਮਹੀਨੇ ਬਣੀ ਸੋਰੀ ਵੀ ਇੱਕ ਮਹੀਨੇ।
ਇੱਕ ਮਹੀਨੇ ਦੀ ਬਣੀ ਹੈ।
ਹਾਂਜੀ।
ਠੀਕ ਹੈ ਜੀ, ਪਰ ਅਜੇ ਗਰੰਟੀ ਨਹੀਂ ਕੋਈ ਹੈ ਨਾ।
ਨਹੀਂ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਹਾਂ, ਚਲੋ ਦੱਸਣਾ ਜ਼ਰੂਰੀ ਹੁੰਦਾ ਕਿ ਟੀਕਾ ਲੱਗਾ।
ਬਾਕੀ ਇਹ ਆ ਵੀ ਇਹ ਨਾ ਕੋਈ ਆਖੇ ਵੀ ਮੈਂ ਦੁੱਧ ਨਹੀਂ ਹੈਗਾ, ਦੁੱਧ ਮੈਂ ਥੱਲੇ ਭਾਵੇਂ ਕੋਈ ਦੋ ਟਾਈਮ ਚ ਹੋ ਗਈ।
ਠੀਕ ਹੈ ਜੀ।
ਅੱਠ ਲੀਟਰ ਦੁੱਧ ਆ, ਸੱਤ ਲੀਟਰ ਦੀ ਗਾਰੰਟੀ ਹੋਊਗੀ।
ਬਾਕੀ ਦੋਸਤੋ ਠੀਕ ਹੈ ਜੀ, ਇਹ ਦੋਵੇਂ ਟਾਈਮ ਭਾੜੇ ਤੇ ਮਿਲਦੀ ਵੀਰ।
ਹਾਂਜੀ ਹਾਂਜੀ ਭਾਜੀ।
ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ ਵੀ ਜਾਇਜ਼ ਹੀ ਹੈ ਜੀ।
ਹਾਂਜੀ
ਇਹਦੀ ਕਰ ਦਈਏ ਦੁੱਧ ਦੇ ਹਿਸਾਬ ਨਾਲ ਤੇ ਆਪਾਂ ਪਚਵੰਜਾ ਚ ਪਹੁੰਚ ਚਾਹੀਦੀ ਆ।
ਹਾਂਜੀ, ਦੱਸੋ ਵੀ ਕਿੰਨੀ ਕੁ ਆਫਰ ਲਾਉਣੀ ਹੈ ਤੇ।
ਹਾਂਜੀ। ਇੱਥੇ ਭਾਜੀ
ਛੱਡੋ ਜੀ, ਇੱਕ ਆਫਰ ਨਿੱਕੀ ਜੀ।
ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਆਪਦੀ ਲੈ ਆਈ।
ਸੰਤਾਲੀ ਹਜ਼ਾਰ। ਹਾਂਜੀ,
ਸੰਤਾਲੀ ਚੋਂ ਤਿੰਨ ਨਿਕਲ ਗਿਆ, ਬਾਕੀ ਹੈਗੇ ਛਿਆਲੀ।
ਚੁਤਾਲੀ ਹਜ਼ਾਰ ਰੁਪਈਆ।
ਛਿਆਲੀ ਹਜ਼ਾਰ ਦੀ ਨਹੀਂ ਦੇਣੀ।
ਆ ਲਓ ਜੀ, ਕਰੋ ਚੈੱਕ, ਬਿਲਕੁਲ ਛੋਟਾ ਜਿਹਾ ਮੁੱਲ, ਅੱਠ ਕਿਲੋ ਦੁੱਧ ਜੀ।
ਤੇ ਦੁੱਧ ਅੱਠ ਲੀਟਰ ਦੇ ਕੋਈ ਸੱਤ ਲਾਲੇ ਤੇ ਬਾਕੀ ਗੱਲ ਇਹ ਆ ਵੀ ਜਿਹੜਾ ਘਰੇ ਆ ਕੇ ਲਊਗਾ, ਭਾਵੇਂ ਪਹੁੰਚ ਵਾਲੇ ਮੁੱਲ ਤੇ ਲਵੇ ਤੇ ਭਾਵੇਂ ਲਵੇ ਆਪਦੀ ਗੱਡੀ ਲਿਆਉਣ ਵਾਲੇ ਮੁੱਲ ਤੇ, ਪੰਜ ਸੌ ਰੁਪਈਆ ਛੋੜ ਦੇਣਾ।
ਹਾਂਜੀ, ਹਰ ਇੱਕ ਪਸ਼ੂ ਤੇ ਦੋਸਤੋ ਪੰਜ ਸੌ ਰੁਪਈਆ।
ਜਿਹੜਾ ਘਰੇ ਆ ਕੇ ਲਊਗਾ ਉਹਨੂੰ ਪੰਜ ਸੌ ਛੋੜ ਹੋਣੀ ਜੇ, ਦੂਜੇ ਨੂੰ ਨਹੀਂ।
ਹਾਂ, ਦੂਜੇ ਨੂੰ ਨਹੀਂ ਛੋੜਨੀ। ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਸੂਏ ਸਵਾਏ ਪਹੂ ਆ, ਨਾਲੇ ਇੰਨੇ ਪੱਜ ਨਾਲ ਚਲੋ ਹਨਾ ਚਵਾਈ ਹੋ ਜਾਂਦੀ ਹੈ, ਤਸੱਲੀ ਹੋ ਜਾਂਦੀ ਹੈ, ਅੱਖੀਂ ਵੇਖਿਆ ਚੀਜ਼।
ਹਾਂਜੀ, ਆਹ ਵੇਖੋ ਤੁਸੀਂ। ਨਹੀਂ ਜੀ, ਆਪਾਂ ਇਹ ਆਫਰ ਹੀ ਤਾਂ ਲਾਈ ਆ ਵੀ ਅਗਲਾ ਇਹ ਨਾ ਆਖੇ ਮੇਰਾ ਤੇਲ ਬਲ।
ਠੀਕ ਹੈ ਜੀ। ਆਓ ਜੀ, ਤਿੰਨ ਨੰਬਰ ਦੀ ਡਿਟੇਲ ਦੱਸੋ ਜੀ।
ਦੁੱਧ ਭਾਜੀ ਅੱਠ ਲੀਟਰ ਦੀ ਇਹ ਥੱਲੇ।
ਇਹਦੇ ਥੱਲੇ ਵੀ ਅੱਠ ਕਿਲੋ ਦੁੱਧ ਹੈ। ਇਹ ਸੂਆ ਕਿੰਨਾ ਸੂਈ ਜੀ?
ਸੂਆ ਵੀ ਕੋਈ ਤੀਜਾ ਵਾਲੇ, ਚੌਥਾ ਵਾਲੇ, ਕੋਈ ਦਸਵਾਂ ਵਾਲੇ ਆਪਦੀ ਸਮਝ ਲਈ।
ਠੀਕ ਹੈ ਜੀ।
ਸੂਈ ਨੂੰ ਇਹਨੂੰ ਕੋਈ ਤਿੰਨ ਸਾਢੇ ਤਿੰਨ ਮਹੀਨੇ ਹੋਏ ਜੀ।
ਅੱਛਾ ਜੀ,
ਦੁੱਧ ਅੱਠ ਲੀਟਰ, ਬੱਚਾ ਨਹੀਂ ਹੈਗਾ ਮਿਲਦੀ ਭਰੇ।
ਇਹ ਵੀ ਟੀਕਾ ਟੂਕਾ ਲੱਗਾ ਕਿਹਨੂੰ ਕੰਮ ਨਹੀਂ?
ਬਣੀ ਆ ਦਸਾਂ ਕਰ ਗਈ ਕਈ ਨਾ ਮੁੜ ਕੇ ਭੈਣ ਭਰਾ ਦਿੰਦੇ ਆ ਵੀ ਤੁਹਾਡੇ ਸਾਰੀ ਨਹੀਂ ਤੇ ਆਪਾਂ ਦੱਸਣ ਗਏ ਆ।
ਨਹੀਂ, ਵੇਖੋ ਜੀ, ਪਤਾ ਗੱਲ ਕੀ ਹੈ, ਦੱਸਣਾ ਉਸ ਵਿੱਚ। ਹਾਂ,
ਬਾਕੀ ਜਿਹੜੀ ਮੈਂ ਵੀ ਕਿਸੇ ਨੇ ਲੈਣੀ ਹੈ ਨਾ, ਆਪਣੇ ਨੂੰ ਘਰੇ ਆ ਕੇ ਰੀਜਨਲ ਡਿਟੇਲ ਲੈ ਕੇ ਫਿਰ ਡੰਗਰ।
ਠੀਕ ਹੈ ਜੀ।
ਹਾਂਜੀ, ਬਣੀ ਇਹ ਵੀ ਆ ਕੋਈ ਮਹੀਨੇ ਖੰਡ ਦੀ ਬਣੇ ਡੰਗਰ ਥੋੜੇ ਥੋੜੇ ਚਿਰ ਦੇ, ਪਰ ਆਪਾਂ ਜਿਹੜੀ ਗੱਬਣ ਉਹਨੂੰ ਹੀ ਗੱਬਣ ਆਖਾਂਗੇ।
ਤੇ ਇਹਦਾ ਕੀ ਮੁੱਲ ਕਰਨਾ ਹੈ?
ਆਪਾਂ ਡਿਟੇਲ ਜ਼ਰੂਰ ਦੇ ਸਕਦੇ ਹਾਂ, ਆਪਾਂ ਤਾਂ ਦੁੱਧ ਵਾਲਾ ਮੁੱਲ ਕਰ।
ਠੀਕ ਹੈ ਜੀ, ਕੀ ਮੁੱਲ ਕਰਨਾ ਹੈ ਫਿਰ?
ਮੁੱਲ ਭਾਜੀ ਇਹਦੀ ਕਰ ਦਈਏ ਇਹਦੀ ਪਚਵੰਜਾ ਚ ਪਹੁੰਚ, ਤਰਵੰਜਾ ਚ ਪਹੁੰਚ ਤੇ ਪੰਜਾਹ ਹਜ਼ਾਰ ਦੀ ਦੇ।
ਕਰੋ ਜੀ। ਤਰਵੰਜਾ ਹਜ਼ਾਰ।
ਇਹ ਹੋਰ ਕਰਨਾ ਦੱਸ।
ਨਹੀਂ ਕਰੀ, ਥੋੜ੍ਹੀ ਜਿਹੀ ਗੁੰਜਾਇਸ਼ ਕਰੀ, ਕਿਉਂਕਿ ਥੋੜ੍ਹੀ ਜਿਹੀ ਛੋਟੀ ਹੈ ਮੱਝ।
ਪੂਰੇ ਪੰਜਾਹ ਹਜ਼ਾਰ ਚ ਕਰਾਂਗੇ।
ਅੱਛਾ ਜੀ, ਸੰਤਾਲੀ ਹਜ਼ਾਰ ਰੁਪਇਆ।
ਗੱਡੀ ਆਪਦੀ ਲੈ ਲਵੇ ਤੇ ਸੰਤਾਲੀ ਹਜ਼ਾਰ ਦੀ ਦੇਣੀ ਤੇ ਪੰਜ ਸੌ ਰੁਪਈਆ ਛੋੜ ਕਰਾਂਗੇ ਇਹਦੇ ਵਿੱਚੋਂ ਜੇ ਘਰੇ ਆ ਕੇ ਮੈਂ ਦੇ ਭਾਵੇਂ ਪਹੁੰਚ ਵਾਲਾ ਮੁੱਲ ਲੈ ਤੇ ਭਾਵੇਂ ਆਪਦੀ ਗੱਡੀ ਵਾਲੇ।
ਲਓ ਜੀ, ਚਲੋ ਜੀ, ਕੱਢੋ ਜੀ ਬਾਹਰ। ਠੀਕ ਹੈ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ ਜੀ ਇਹ।
ਹੋਰ ਪੰਜ ਸੌ ਰੁਪਈਆ ਆਪਾਂ ਅੱਗੇ ਵੀ ਵੀਡੀਓ 'ਚ ਮਹੀਆਂ ਜਿਹੜੀਆਂ ਪਾਈਆਂ ਸੀ ਨਾ ਦੱਸਿਆ ਇੱਥੇ ਆਪਾਂ ਨੂੰ ਕੱਲ ਪਤੇ ਮੈਂ ਨਹੀਂ ਤੇ ਉਹਨੇ ਪੈਸੇ ਪੂਰੇ ਦੇ ਤੇ ਉਹਨੂੰ ਚੇਤਾ ਨਹੀਂ ਇਹ ਗੱਲ ਦਾ, ਆਪਾਂ ਪੰਜ ਸੌ ਰੁਪਈਆ ਕਰਤਾ ਸਾਰੇ।
ਹਾਂਜੀ, ਠੀਕ ਹੈ ਜੀ। ਆ ਲਓ ਜੀ ਦੋਸਤੋ, ਕਰ ਲਓ ਚੈੱਕ। ਇਹ ਦੋਸਤੋ ਦੀਵਾਲੀ ਦੀਆਂ ਆਫਰਾਂ ਵੀਰ ਨੇ ਪਹਿਲੋਂ ਸ਼ੁਰੂ ਕਰ।
ਜੇ ਫਿਰ ਕੋਈ ਪੰਜ ਸੌ ਤਾਂ ਛੱਡਿਆ ਉਹਨੂੰ ਵੀ ਉਹ ਘਰੇ ਆਇਆ।
ਠੀਕ ਹੈ ਜੀ,
ਇੱਕ ਨਾਲੇ ਉਹਦੀ ਤਸੱਲੀ ਹੋ ਗਈ ਭਾਈ।
ਠੀਕ ਹੈ ਜੀ।
ਸਿਰਫ ਵੀਡੀਓ ਦੇ ਭਾਜੀ ਇੱਕ ਵੇਖਣ ਦਾ ਚਾਹੀਦਾ
ਵੀਡੀਓ ਦਾ ਇੱਕ ਆਈਡੀਆ ਹੁੰਦਾ ਅਗਲੇ ਨੂੰ ਵਿਖਾ ਦੇਣੀ ਚੀਜ਼ ਵੀ ਇੱਥੇ ਐ ਫਾਰਮ ਤੇ ਹਨਾ।
ਪਤਾ ਲੱਗ ਅਗਲੇ ਨੂੰ ਕੀ ਡੰਗਰ ਆ ਗਏ ਆ।
ਹਾਂ,
ਬਾਕੀ ਆਪਾਂ ਸਿੱਧੀ ਗੱਲ ਉਹਨੇ ਘਰੇ ਆ ਗਏ ਆਪ ਤਸੱਲੀ ਕਰਕੇ।
ਠੀਕ ਹੈ ਜੀ। ਜਿਹੜੀ ਚੀਜ਼ ਅੱਖੀਂ ਵੇਖ ਲੈਣੀ ਨਾ ਆ ਕੇ ਆਪ ਮਾਲਕ ਨੇ, ਉਹਦੇ ਨਾਲ ਦੀ ਰੀਸ ਨਹੀਂ ਕੋਈ।
ਵੇਖ ਵੇਖੋ ਵੀ ਆਪਦਾ ਜਿਹੜੀ ਨਾ ਵੇਖੋ।
ਹਾਂਜੀ, ਤਸੱਲੀ ਕਰਨੀ ਫਰਜ਼ ਹੈ, ਤੁਹਾਡਾ ਹੱਕ ਆ। ਹਾਂਜੀ, ਇਹਦੀ ਹੈਗੀ ਆ ਜੀ ਪੰਜਾਹ ਹਜ਼ਾਰ ਰੁਪਈਆ ਇਹ 'ਚ ਸੌ ਕਿਲੋਮੀਟਰ ਤੱਕ, ਸੰਤਾਲੀ ਹਜ਼ਾਰ ਰੁਪਈਆ ਜੇ ਕੋਈ ਵੀਰ ਗੱਡੀ ਆਪਣੀ ਲੈਣ ਆਵੇ। ਇਹ ਤੋਂ ਅੱਗੇ ਆ ਗਿਆ ਜੀ ਚਾਰ ਨੰਬਰ।
ਹਾਂ ਭਾਜੀ, ਇਹ ਛੋਟੇ ਛੋਟੇ ਵੀ ਪਾਏ ਆਪਾਂ ਨੇ।
ਹਾਂਜੀ, ਲਓ ਜੀ ਦੋਸਤੋ।
ਡੰਗਰ ਨਾ ਥੋੜੇ ਘਰੋਂ ਘਰੋਂ ਆਏ ਨਾ।
ਦੀਵਾਲੀ ਵਾਲਾ ਮਹੀਨਾ ਵਾ ਤੇ ਦੀਵਾਲੀ ਦੇ ਮਹੀਨੇ 'ਚ ਜਿਹੜੀਆਂ ਆਫਰਾਂ ਜਿਹੜੀਆਂ ਲਾ- ਲਾਤੀਆਂ ਵੀਰ ਨੇ। ਕਰੋ ਹਾਂਜੀ, ਦੱਸੋ ਜੀ ਡਿਟੇਲ ਜੀ।
ਭਾਜੀ ਦੁੱਧ ਦੀ ਸੱਤ ਘਰਾਂ ਦੇ ਕਹਿਣ ਮੁਤਾਬਕ ਛੇ ਲੱਗ।
ਛੇ ਲੀਟਰ ਮੰਨ ਕੇ ਸੌਦਾ ਕਰ ਲਏ ਕੋਈ ਵੀਰ ਭਰਾ, ਹੈ ਨਾ ਜੀ?
ਹਾਂਜੀ, ਤੇ ਸੂਈ ਨੂੰ ਇਹਨੂੰ ਹੋਏ ਜੇ ਕੋਈ ਸਾਢੇ ਤਿੰਨ ਚਾਰ ਮਹੀਨੇ, ਤੇ ਵਜਨ ਵਟਾ ਪੂਰਾ ਜੀ, ਮਿਲਦੀ ਭਰੇ ਤੇ ਬਣੀ ਸੋਰੀ ਵੀ ਆ ਕੋਈ ਮਹੀਨੇ ਪੰਜੀਆਂ ਦਿਨਾਂ ਦੀ ਪੈਂਤੀਆਂ ਦੀ, ਪਰ ਆਪਾਂ ਕੋਈ ਨਹੀਂ ਗਰੰਟੀ ਨਹੀਂ, ਆਪਾਂ ਦੁੱਧ ਦੇ।
ਠੀਕ ਹੈ ਜੀ। ਆਹ ਲਓ ਦੋਸਤੋ ਇਹਦਾ ਆਰਡਰ। ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਇਹਦਾ ਮੁੱਲ?
ਮੁੱਲ ਭਾਜੀ ਦਾ ਬਿਲਕੁਲ ਜਾਇਜ਼, ਇੰਨਾ ਕਹਿੰਦੇ ਦੇ ਤੁਵੇਂ ਇੰਨਾ ਛੋਟਾ ਬਿਲਕੁਲ।
ਇੰਨਾ ਹੀ, ਬਿਲਕੁਲ ਛੋਟਾ ਜੀ। ਠੀਕ ਹੈ ਜੀ, ਕਰੋ ਜੀ ਫਿਰ।
ਹਾਂਜੀ, ਇਹਦੀ ਭਾਜੀ ਆਪਾਂ ਕਰਨੀ ਜੇ ਪਹੁੰਚ ਪੂਰੇ ਤਰਤਾਲੀ ਹਜ਼ਾਰ ਦੇ, ਗੱਡੀ ਆ ਲੈ ਪੂਰੇ ਚਾਲੀ ਹਜ਼ਾਰ ਦੀ ਦੇ।
ਠੀਕ ਹੈ ਜੀ। ਪੂਰੇ ਚਾਲੀ ਹਜ਼ਾਰ ਦੀ ਦੇ ਦੇਣੀ, ਅੱਠ ਲੀਟਰ ਦੁੱਧ।
ਨਾ ਜੀ ਅੱਠ ਨਹੀਂ, ਸੱਤ ਉਹਨਾਂ ਆਖਿਆ ਛੇ ਦੀ, ਛੇ ਜਿੰਨਾ ਹੈਗਾ ਉਹਨਾਂ ਦਾ ਛੇ ਲੀਟਰ ਦੁੱਧ ਮਿਲਦੀ ਭਾੜੇ ਤੇ ਆ, ਸਾਢੇ ਤਿੰਨ ਚੌਂ ਦੀ ਸੂਈ ਆ, ਬਣੀ ਵੀ ਆ ਕੋਈ ਵੀਹਾਂ ਦਿਨਾਂ ਦੀ, ਮੰਨ ਲਓ ਸੌਰੀ ਬਣੀ ਵੀ ਆ ਕੋਈ ਮਹੀਨੇ ਦੀ, ਪੈਂਤੀਆਂ ਦਿਨਾਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਅੱਛਾ, ਛੇ ਲੀਟਰ ਮੰਨ ਕੇ ਸੌਦਾ ਕਰ ਲਏ ਕੋਈ ਵੀਰ, ਹੈ ਨਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਬਿਲਕੁਲ ਛੋਟਾ ਜਿਹਾ ਮੁੱਲ ਲਿਓ ਜੀ, ਘੱਟੋ ਘੱਟ ਤਰਤਾਲੀ ਹਜ਼ਾਰ ਰੁਪਏ ਜੇ ਸੌ ਕਿਲੋਮੀਟਰ ਤੱਕ ਦੀ ਪਹੁੰਚ ਇਹਦੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਤੇ ਸਭ ਤੋਂ ਵਧੀਆ ਗੱਲ ਉਹਨੂੰ ਫਿਰ ਚਾਲੀ ਹਜ਼ਾਰ ਰੁਪਏ ਚ ਮਿਲ ਜਾਣੀ।
ਪਹੁੰਚ ਜਿਹੜੀ ਸੌ ਕਿਲੋਮੀਟਰ ਦੀ ਕਰਿਆ, ਗੱਡੀ ਆਪਦੀ ਲਾਊਗਾ ਚਾਲੀ ਹਜ਼ਾਰ।
ਠੀਕ ਹੈ ਜੀ।
ਤੇ ਘਰੇ ਆ ਕੇ ਦੇਖਣ ਤੇ ਇਹ ਆ ਜਿਹੜਾ ਘਰੇ ਆ ਕੇ ਵੇਖੂਗਾ, ਭਾਵੇਂ ਆਨਲਾਈਨ ਸੌਦਾ ਲੈ ਲੇ, ਭਾਵੇਂ ਪਹੁੰਚ ਆਇਆ ਤੇ ਭਾਵੇਂ ਲੈ ਲਿਆ ਆਪਦੀ ਗੱਡੀ ਆ, ਛੋੜ ਪੰਜ ਸੌ ਰੁਪਈਆ ਹੋਊ ਘਰੇ ਆਉਣ ਵਾਲੇ।
ਆ ਲਓ ਜੀ। ਹਾਂਜੀ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਇੱਕ ਪੰਜ ਸੌ ਰੁਪਈਆ ਜਿਹੜਾ ਵੀਰ ਘਰੇ ਆਊਗਾ ਉਹਨੂੰ ਮਿਲੂਗਾ ਜੀ। ਬਿਲਕੁਲ ਸਾਰੀਆਂ ਮੱਝਾਂ ਨੂੰ ਛੋਟਾ ਮੁੱਲ, ਇੱਕ ਆਫਰ ਹੀ ਹੈ ਵੀ ਛੇ ਲੀਟਰ ਦੁੱਧ ਮਿਲਣਾ, ਨਾਲ ਮੱਝ ਮਿਲਣੀ ਤੇ ਨਾਲ ਰੇਟ ਸਿਰਫ ਦੋ ਸੌ ਚਾਲੀ ਹਜ਼ਾਰ ਰੁਪਈਆ। ਹਾਂਜੀ,
ਉਹਦਾ ਪੰਜ ਸੌ ਪੰਜ ਸੌ ਹੀ ਹੋਣੀਆਂ, ਪਰ ਹੋਣੀਆਂ ਘਰ ਆ ਗਏ ਵੇਖਣ ਵਾਲੇ।
ਠੀਕ ਹੈ ਜੀ, ਜਿਹੜਾ ਬੰਦਾ ਘਰ ਆਊਗਾ।
ਹਾਂਜੀ ਹਾਂਜੀ,
ਠੀਕ ਹੈ ਜੀ। ਆਓ ਜੀ। ਹਾਂ ਹਾਂਜੀ, ਦੱਸੋ ਜੀ।
ਵੇਖੋ ਭਾਜੀ ਝੋਟੀ,
ਕੱਦ ਕਾਠ ਵੇਖੋ ਤੇ ਦੋਸਤੋ, ਸਾਂਭੀ ਨਹੀਂ ਕਿਸੇ ਵੀਰ ਨੇ, ਜਿਹਨੇ ਵੀ ਚਲੋ ਰੱਖੀ ਹੈ ਨਾ, ਬਿਲਕੁਲ ਸਾਂਭ ਤੋਂ ਰਹੀ ਹੈ ਜੀ।
ਭਾਜੀ ਸ਼ੈਡ 'ਚ ਮੈਂ ਬੱਧੀ, ਆਪਾਂ ਨੇ ਸਿਰਫ ਇਹ ਪੁੰਨ ਖੱਟਿਆ ਜੇ ਵੀ ਆਪਾਂ ਨੇ ਵੀ ਚਲੋ ਇਹ ਨਾ ਚੰਗੇ ਟਿਕਾਣੇ ਤੇ ਜੂ ਵਾਲੇ।
ਹਾਂਜੀ ਹਾਂਜੀ। ਆ ਲਓ ਜੀ ਦੋਸਤੋ, ਆ ਲਓ ਜੀ, ਚਾਰ ਦੰਦ, ਪਹਿਲਾ ਸੂਆ।
ਮੂੰਹ ਚੌਗੀ, ਮੂੰਹ ਚੌਗੀ ਜੀ।
ਲਓ ਜੀ ਦੋਸਤੋ, ਕਰ ਲਓ ਚੈੱਕ। ਸਿਰਫ ਇਹਨੋਂ ਗੱਲੋਂ ਖੋਟੀ ਕਰਦੀ ਹੈ ਕਿ ਇਹ ਵੀਰ ਭਰਾ ਨੇ ਤਾਂ ਸਾਂਭੀ ਨਹੀਂ ਬਿਲਕੁਲ।
ਸੂਈ ਨੂੰ ਭਾਜੀ ਹੋਏ ਜੇ ਇਹਨੂੰ ਸਾਢੇ ਤਿੰਨ ਚਾਰ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾਰੇ ਤੇ ਆ।
ਅੱਛਾ ਜੀ,
ਇੱਕ ਜਿਹੜਾ ਹੈਗਾ ਨਾ ਕਬਹਿਣੀ ਵਾਲਾ ਅਗਲਾ, ਉਹ ਚੋਂ ਨਾ ਧਾਰਾਂ ਘੱਟ ਆ, ਅੱਧਾ ਕੁ ਥਣ ਵਾਲੇ ਨਹੀਂ ਬਹਿਣੀ ਆ।
ਅੱਛਾ ਜੀ। ਉਲਟ ਬਹਿਣੀ ਵਾਲਾ ਕਿ ਜਾਂ ਬਹਿਣੀ ਵਾਲਾ? ਬਹਿਣੀ ਵਾਲੇ ਪਾਸੇ ਦੇ ਮੂਹਰਲੇ ਥਣ ਦੇ ਵਿੱਚੋਂ ਧਾਰਾਂ ਘੱਟ ਜੇ, ਤਸੱਲੀ ਆਪਦੀ ਕਰ ਲਿਓ, ਵੀਰ ਨੇ ਪਹਿਲੋਂ ਗੱਲ ਦੱਸਦੀ ਹੈ।
ਹਾਂਜੀ,
ਬਾਕੀ
ਅੱਧਾ ਥਣ, ਅੱਧਾ ਕੁ ਥਣ ਲਾ ਲੇ ਜੀ।
ਆਹ ਦੋਸਤੋ ਕਰ ਲਓ ਚੈੱਕ, ਥੋੜੀ ਜਿਹੀ ਦੂਰ ਹੋ ਕੇ ਮੈਂ ਵੀਡੀਓ ਬਣਾਉਣ ਡਿਆ, ਜੇ ਮੈਂ ਲਾਗੇ ਜਾਣਾ ਤੇ ਕੈਮਰੇ ਤੋਂ ਬਾਹਰ ਨਿਕਲ ਜਾਂਦੀ ਹੈ।
ਤੇ ਕੱਦ ਵੱਡਾ ਏ।
ਆਹ ਵੇਖੋ, ਆਹ ਵੇਖੋ ਜੀ, ਕੱਦ ਪੂਰਾ ਫੁੱਲ ਵੱਡਾ। ਸਿਰਫ ਤੁਹਾਨੂੰ ਦੱਸੀ ਗੱਲ ਵੀ ਸਾਹਮਣ ਹੁਣੋਂ ਰਹਿ ਗਈ ਹੈ।
ਦੁੱਧ ਜਿਹੜਾ ਭਾਜੀ ਉਹਨਾਂ ਅੱਠ ਆਖਿਆ ਸੀ, ਸੱਤ ਆਪਾਂ ਛੇ ਆਖਾਂ,
ਹੂੰ ਛੇ ਮੰਨ ਕੇ ਸੌਦਾ ਕੋਈ ਵੀਰ ਭਰਾ ਕਰ ਲੇ।
ਬਣੀ ਵੀ ਆ ਕੋਈ ਥੋੜੇ ਚਿਰ ਦੀ, ਆਪਾਂ ਨਹੀਂ ਕੋਈ ਗਰੰਟੀ ਦਿੰਦੇ ਜੀ, ਆਪਾਂ ਦੁੱਧ ਦੇ ਹਿਸਾਬ ਨਾਲ।
ਦੋਸਤੋ ਝੋਟੀ ਆ ਜੇ ਬਿਲਕੁਲ ਜਿਹਨੂੰ ਕਹਿ ਦਈਏ ਕਿ ਚਾਰ ਦੰਦ।
ਤੁਹਾਨੂੰ ਦੱਸਿਆ ਜੀ, ਜੇ ਪੱਠਿਆਂ ਦੇ ਬੰਦ ਨੇ ਪੱਠੇ ਖਾਈ ਜਾਂਦੀ, ਪਾਣੀ ਵੱਲ ਨੂੰ ਕਰਦੇ ਪਾਣੀ ਪੀ ਜਾਂਦੀ।
ਠੀਕ ਹੈ ਜੀ।
ਤੀਨ ਹੀ ਉੱਤੇ ਜਿੱਥੋਂ ਬੱਧੀ ਸੀ ਮੈਂ ਲਾਲ ਦੱਸ ਕੇ ਨਾ।
ਆਹ ਸਕਿਨ ਇਹਦੀ ਹਾਂਜੀ ਰੰਗ ਫੇਟ ਹੋਇਆ ਪਿਆ ਹੈ ਨਾ।
ਠੀਕ ਹੈ ਜੀ, ਇਹਦਾ ਕੀ ਮੁੱਲ ਕਰਨਾ?
ਭਾਜੀ ਮੁੱਲ ਇਹਦਾ ਜਾਇਜ਼ ਆ, ਆਪਾਂ ਨੂੰ ਇਹ ਨਹੀਂ ਆ ਵੀ ਆਪਾਂ ਕਮਾਈ ਕਰਨੀ, ਸਿਰਫ ਆਪਾਂ ਨੂੰ ਇਹ ਆ ਵੀ ਇਹ ਨਾ ਆਪਾਂ ਕਿਤੇ ਚੰਗੇ ਟਾਂ ਟਿਕਾਣੇ ਚੱਲ ਜੀਏ, ਇੱਕ ਤੇ ਉਹਦਾ ਵੀ ਡੰਗਰ ਬਣ ਜੂਗਾ ਤੇ ਇੱਕ ਇਹ ਸੇਵਾ ਵਾਲੇ ਥਾਂ ਚੱਲ ਗਈ ਤੇ ਮੈਂ ਬਣ
ਹਾਂਜੀ। ਹੂੰ ਹਾਂ ਦੋਸਤੋ, ਇਹਦੇ ਨਾਲ ਇੱਕ ਇਹਦੀ ਫੇਸ ਕੁਆਲਿਟੀ ਤੁਹਾਨੂੰ ਵਿਖਾਵਾਂ, ਇਹਦੇ ਸਿੰਗਾਂ ਦੇ ਵੀ ਇਹਦੀ ਉਂਗਲ ਵੀ ਨਹੀਂ ਮੇਰੇ ਸਾਹ ਲੰਘਦੀ, ਇੰਨਾ ਕੁੰਡਾ ਸਿੰਘ ਹੈ।
ਨਹੀਂ ਉਂਗਲ ਵੀ ਨਹੀਂ ਲੰਘਦੀ, ਰੁਪਈਆ ਨਹੀਂ ਆਂਦੇ ਹੁੰਦੇ ਨਾ ਲੰਘਦਾ ਉਹ ਵੀ ਤੇ ਬਾਕੀ ਹੈਗੀ ਨਾ ਸੀਲ ਆ।
ਵੇਖੋ, ਆਹ ਲਓ ਜੀ, ਕਰੋ ਚੈੱਕ, ਵੇਖੋ। ਹਾਂ, ਰੁਪਈਆ ਨੇ ਪਰ ਉਂਗਲ ਵੀ ਨਹੀਂ ਲੰਘਦੀ।
ਆ ਵੇਖੋ ਹਾਂਜੀ, ਬਾਕੀ ਰੇਟ ਜਿਹੜਾ ਨਾ ਰੇਟ ਬੜਾ ਛੋਟਾ ਜੀ।
ਹਾਂ, ਵੇਖੋ ਦੋਸਤੋ, ਇਹ ਬਿਲਕੁਲ ਸੀਲ ਲੱਗ। ਹਾਂ, ਠੀਕ ਹੈ ਜੀ।
ਹਾਂਜੀ
ਕੋਈ ਵੀਰ ਸਾਂਭ ਲੂਗਾ ਨਾ ਤੇ ਗਾਂਹ ਰਕਮ ਵਟਾ ਜੂਗੀ।
ਹਾਂਜੀ
ਠੀਕ ਹੈ ਜੀ, ਕਿੰਨਾ ਮੁੱਲ ਇਹਦਾ?
ਮੁੱਲ ਕਰ ਦਈਏ ਪੈਂਹਠ ਚ
ਆਹ ਇਹ ਕਰੋ, ਲੈ ਇਹ ਕਿਹੜੀ ਗੱਲ ਹੈ, ਇਹਨੂੰ ਕਾਹਤੋਂ ਪਿੱਛੇ ਰੱਖਣਾ ਚਾਹੀਦਾ?
ਨਹੀਂ ਪੈਂਹਠ ਵਾਲਾ ਆਪਣਾ ਕੰਮ ਨਹੀਂ ਆ ਤੇ ਮੈਂ ਨਵਾਤੀ ਨੂਤੀ ਆਵੇ ਤੇ ਤੂੰ ਲਾਉਣੇ ਆ ਤੇ ਚਲੋ ਇਹ ਆ ਵੀ ਦੋ ਚਾਰ ਦਿਨ ਬੰਦੇ ਸੇਵਾ ਚੱਲ ਗਏ ਨੇ, ਦੋ ਚੌਂ ਦਿਨਾਂ ਚ ਬਦਲ ਜਾ।
ਹਾਂਜੀ, ਹੋ ਜਾਣਾ ਜੀ, ਹੋ ਜਾਣਾ। ਪਹੂ ਪੱਠੇ ਪੁੱਠੇ ਖਾਣ ਲੱਗ ਪਏ ਨਾ।
ਇਹਦੀ ਭਾਜੀ ਪੂਰੇ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ
ਅੱਛਾ ਜੀ, ਫੇਰ ਤਰਤਾਲੀ ਹਜ਼ਾਰ, ਬਤਾਲੀ, ਫੇਰ ਬਤਾਲੀ ਹਜ਼ਾਰ।
ਨਾ ਪੰਤਾਲੀ ਚ ਪਹੁੰਚ ਫਿਰ ਬਤਾਲੀ ਚਾਲੀ ਦੀ ਤੇ ਛੋੜ ਇਹ ਚ ਵੀ ਪੰਜ ਸੌ ਹੀ ਕਰਨੀ ਆਪਾਂ, ਜੇ ਪਹੁੰਚ ਵਾਲਾ ਮੁੱਲ ਕਰੂਗਾ ਤਾਂ ਤੇ ਜੇ ਉਦਾਂ ਤਾਂ ਤੇ ਛੋੜ ਹੋਣੀ ਉਹਨੂੰ ਜਿਹੜਾ ਘਰੇ ਆ ਕੇ ਖੜੂ।
ਅੱਛਾ ਜੀ, ਘਰੇ ਆਣੇ ਦੀ ਛੋਟ ਹੋਣੀ ਹੈ।
ਹਾਂਜੀ
ਅੱਛਾ ਜੀ, ਪੰਤਾਲੀ ਚੋਂ ਕੋਈ ਗੁੰਜਾਇਸ਼ ਹੁੰਦੀ ਹੈ?
ਨਹੀਂ ਪੰਤਾਲੀ ਦੇ ਨਹੀਂ ਦਿਆ ਕਰਨੀ ਆਪਾਂ, ਬਿਲਕੁਲ ਹੀ ਖਿੱਚ ਕੇ ਕਰ
ਬਿਲਕੁਲ ਜਾਇਜ਼ ਹੀ ਹੈ ਮੁੱਲ ਜੀ। ਸਿਰਫ ਦੋਸਤੋ ਸਾਂਭ ਤੋਂ ਰਹੀ ਹੈ ਮੱਝ, ਬਾਕੀ ਸੋਹਣੀ ਸੁਨੱਖੀ ਹੈ ਜਿੰਨੀ ਵੀ ਹੈਗੀ ਹੈ ਕਰਮਾਂ ਵਾਲੀ।
ਭਾਜੀ ਨਵੀਂ ਆ, ਇੱਕ ਤੇ ਆਪਾਂ ਨਵੀਂ ਬਣਾਉਂਦੇ ਆ ਨਾ ਹੈਗੀ।
ਹਾਂ, ਇਹ ਜੇ ਕੋਈ ਵੀਰ ਸਾਂਭ ਲੂਗਾ ਨਾ ਤੇ ਸਿਰਫ ਸਾਂਭ ਤੋਂ ਪੱਠਿਆਂ ਤੋਂ ਰਹੀ ਹੈ। ਪੰਤਾਲੀ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ ਹੋਊਗਾ ਜੀ ਰੇਟ ਤਾਂ ਬਤਾਲੀ ਹਜ਼ਾਰ ਰੁਪਈਆ। ਇਹਦੋਂ ਅੱਗੇ ਰਹਿ ਗਿਆ ਵਰਿਆਮ ਜੀ ਲਾਸਟ ਪੀਸ ਇਸ ਵੀਡੀਓ ਦਾ, ਦੱਸੋ ਜੀ ਇਹਦੇ ਬਾਰੇ।
ਹਾਂਜੀ ਇਹ ਤੇ ਦੁੱਧ ਭਾਜੀ ਅੱਠ ਆ ਤੋਂ ਸੱਤ ਲਾ ਲਓ, ਸੂਈ ਨੂੰ ਇਹਨਾਂ ਨੇ ਸਾਢੇ ਤਿੰਨ ਚਾਰ ਮਹੀਨੇ ਹੋਏ ਆ ਤੇ ਬੱਚਾ ਨਹੀਂ ਹੈਗਾ ਮਿਲਦੀ ਭਾਰੇ
ਅੱਛਾ ਜੀ, ਮਿਲਦੀ ਭਾੜੇ ਦੋਵੇਂ ਟਾਈਮ। ਠੀਕ ਹੈ ਜੀ,
ਸੂਆ ਭੈਣ ਭਰਾਵਾਂ ਦੀ ਗਲੀ ਤੇ ਚੱਲ ਆਵੇ ਚੌਥਾ ਲਾਵੇ ਤੇ ਪੰਜਵਾਂ ਵਾਲੇ ਹੁੰਦਾ।
ਠੀਕ ਹੈ ਜੀ।
ਹਾਂਜੀ
ਅੱਠ ਕਿਲੋ ਦੁੱਧ ਸੱਤ ਮੰਨ ਕੇ ਕੋਈ ਵੀਰ ਸੌਦਾ ਕਰ ਲੇ ਤੇ ਕੀ ਇਹਦਾ ਮੁੱਲ ਕਰਨਾ ਜੀ?
ਹਾਂਜੀ ਹਾਂਜੀ ਸੱਤ ਮੁੱਲ ਭਾਜੀ ਇਹਦਾ ਜਾਇਜ਼ ਹੀ ਆ,
ਹੂੰ
ਮੁੱਲ ਇਹਦੀ ਪੰਜਾਹ ਹਜ਼ਾਰ ਚ ਪਹੁੰਚ ਜੇ ਤੇ ਸੰਤਾਲੀ ਦੀ ਦੇ ਦੀ ਇਹ ਹੋਰ ਕਰਨਾ ਜੀ।
ਪੰਜਾਹ ਨਹੀਂ, ਹੋਰ ਕਰੀਏ ਥੋੜ੍ਹਾ ਜਿਹਾ ਗੁੰਜਾਇਸ਼ ਕਰੀਏ, ਥੋੜ੍ਹੀ ਜਿਹੀ ਗੁੰਜਾਇਸ਼ ਕਰੀਏ, ਥੋੜ੍ਹਾ ਜਿਹਾ ਲਿੱਸਾ ਪੰਨ ਰੱਖ ਦੇ।
ਹਾਂਜੀ ਥੋੜਾ ਜਿਹਾ ਜਿਹੜਾ ਮਾਲ ਆਇਆ ਨਾ ਇਹ ਭਾਜੀ ਪੱਠੇ ਲੱਗੇ ਨਹੀਂ ਖਾਂਦੇ ਤਾਂ ਇਹ ਸਾਲਾ ਜਿਹੜੀਆਂ ਮਈਆਂ ਕੱਲ੍ਹ ਦੇ ਆਏ ਉਹ ਫਿਰ ਚੁੱਕਣ ਲੱਗ ਪਈਆਂ ਪੱਠੇ।
ਹੂੰ ਹਾਂਜੀ ਹਾਂਜੀ ਹਾਂਜੀ। ਹਾਂ,
ਗੱਲ ਹੋਈ ਆ ਤੇ ਜਾਣ ਦੋ ਤੁਸੀਂ ਇਹ ਵੀ ਅੜਤਾਲੀ ਹਜ਼ਾਰ ਚ ਪਹੁੰਚ ਜਾ ਤੇ ਪੂਰੇ ਪੰਤਾਲੀ ਹਜ਼ਾਰ।
ਲਓ ਜੀ, ਲਿਆਓ ਜੀ।
ਤੇ ਜੇ ਕੋਈ ਪਹੁੰਚ ਵਾਲੇ ਮੁੱਲ ਤੋਂ ਜਾਂਦਾ ਛੋੜ ਹਰ ਕਿਸੇ ਮੈਂ ਚੋਂ ਪੰਜ ਸੌ ਰੁਪਈਆ ਹੋਣੀ ਜੇ ਮੁੱਲ ਵੀਡੀਓ ਵਾਲੇ ਹੋਏ ਚ ਤੇ ਘਰੇ ਆਏ ਨੂੰ ਪੰਜ ਸੌ ਹੋਣੀ ਜੇ, ਉਦਾਂ ਨਹੀਂ ਦੂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੱਢੋ ਜੀ ਬਾਹਰ, ਲਓ ਤੋਰ ਕੇ। ਆ ਲਓ ਜੀ ਦੋਸਤੋ, ਅੱਠ ਕਿਲੋ ਦੁੱਧ ਵੈਸੇ ਵਿਖਾਵਾ ਕਰਦੀ, ਸੱਤ ਕਿਲੋ ਮੰਨ ਕੇ ਕੋਈ ਵੀਰ ਕਹਿੰਦਾ ਸੌਦਾ ਕਰ ਲੇ। ਅੜਤਾਲੀ ਹਜ਼ਾਰ ਰੁਪਈਆ ਦਾ ਮੌਕੇ ਦਾ ਮੁੱਲ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲਿਆਂਦਾ ਤੇ ਫੇਰ ਦੋਸਤੋ ਇਹਦਾ ਰੇਟ ਹੋਊਗਾ ਜੀ ਇੱਥੋਂ ਫਾਰਮ ਦਾ ਪੰਤਾਲੀ ਹਜ਼ਾਰ ਰੁਪਈਆ। ਆ ਲਓ ਜੀ, ਕਰੋ ਚੈੱਕ, ਵਜਨਦਾਰ ਆ ਦੋਸਤੋ ਪੂਰੀ। ਲਓ ਜੀ, ਪਸ਼ੂ ਜਦੋਂ ਨਵੇਂ ਥਾਂ ਤੇ ਆਉਂਦਾ ਨਾ, ਨਵੇਂ ਥਾਂ ਤੇ ਆ ਕੇ ਕਈ ਵਾਰ ਪਸ਼ੂ ਸਾਈਲੇਜ ਤੇ ਨਹੀਂ ਲੱਗੇ ਹੁੰਦੇ। ਆ ਲਓ ਜੀ, ਦੇਖੋ ਜੀ, ਲਓ ਜੀ, ਕਰ ਲਿਓ ਚੈੱਕ। ਨਗ ਦੋਸਤੋ ਛੇ ਦਿਖਾਤੇ ਆ ਤੁਹਾਨੂੰ ਵੀਡੀਓ ਦੇ ਵਿੱਚ ਤੇ ਛੇਆਂ ਨਗਾਂ ਦੀ ਪ੍ਰੋਪਰ ਡਿਟੇਲ ਸਾਰੀ ਹਰ ਇੱਕ ਨਗ ਦੀ ਵੀਰ ਨੇ ਇਕੱਲੇ ਇਕੱਲੇ ਪਸ਼ੂ ਦੀ ਦੱਸਤੀ ਹੈ। ਬਾਕੀ ਜਿਹੜਾ ਵੀ ਵੀਰ ਜਿਹੜੇ ਪਸ਼ੂ ਜਿਹੜਾ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਇੱਥੇ ਆ ਕੇ ਫਾਰਮ ਤੇ ਆ ਕੇ ਆਪਣੀ ਵਿਜ਼ਿਟ ਕਰ ਲਿਓ। ਇੱਕ ਪੰਜ ਸੌ ਰੁਪਈਆ ਉਹਨੂੰ ਆਫਰ ਮਿਲਣਾ ਜਿਹੜਾ ਵੀਰ ਇੱਥੇ ਪਹੁੰਚ ਕਰੂਗਾ ਜੀ ਫਾਰਮ ਤੇ।
ਭਾਈ ਪੰਜ ਸੌ ਰੁਪਏ ਉਹਨੂੰ ਜਿਹੜਾ ਘਰੇ ਆ ਕੇ ਮੈਂ ਲਊ,
ਜਿਹੜਾ ਘਰੇ ਆ ਕੇ ਮੱਝ ਲਊਗਾ ਉਹਨੂੰ ਪੰਜ ਸੌ ਰੁਪਈਆ।
ਭਾਵੇਂ ਉਹ ਮੈਂ ਲੈ ਲੈ ਪਹੁੰਚ ਵਾਲੇ ਮੁੱਲ ਤੇ ਤੇ ਭਾਵੇਂ ਲੈ ਲੈ ਆਪਦੀ ਗੱਡੀ ਵਾਲੇ।
ਠੀਕ ਹੈ ਜੀ।
ਹਾਂਜੀ,
ਜੇ ਕੋਈ ਵੀਰ ਗੱਡੀ ਆਪਣੀ ਲਿਆਂਦਾ ਪਹੁੰਚ ਫੇਰ ਵੀ ਪੰਜ ਸੌ ਰੁਪਈਆ ਛੋੜ ਫੇਰ ਵੀ ਹੋਊਗੀ। ਠੀਕ ਹੈ ਜੀ।
ਛੋੜ ਉਹਨੂੰ ਹੋਣੀ ਹੋਣੀ ਜਿਹੜਾ ਘਰੇ ਆਊ, ਸਿਰਫ ਛੋੜ ਪੰਜ ਸੌ ਨੂੰ ਕਰਨੀ ਆ ਵੀ ਘਰੇ ਆਉਣਾ ਜੀ।
ਜਿਹੜਾ ਘਰੇ ਆਊਗਾ ਜੀ। ਠੀਕ ਹੈ ਜੀ। ਘਰੇ ਆਉਣ ਦੀ ਸਿਰਫ ਛੋੜ ਹੈ ਜੀ,
ਆਪਾਂ ਨੇ ਵੀ ਇਹ ਲਾਲਚ ਨਾਲ ਘਰੇ ਆ ਕੇ ਤੇ ਆਪਦਾ ਡੰਗਰ ਵੇਚ।
ਡੰਗਰ ਵੇਖ ਕੇ ਜਾਓ। ਠੀਕ ਹੈ ਜੀ।
ਹਾਂਜੀ,
ਦੋਸਤੋ ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਸੂਏ ਸਵਾਏ ਪਸ਼ੂ ਨੂੰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲੋ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਸਤਾਈ।
ਹਾਂਜੀ।
ਨਾਮ ਦੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਂਗਰ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਬਾਕੀ ਉਹ ਬੇਨਤੀਆਂ ਵੀ ਮੈਂ ਨਹੀਂ ਆਂਦਾ ਵੀ ਮੇਰੇ ਤੋਂ ਹੀ ਲਓ, ਜਿੱਥੋਂ ਮਰਜ਼ੀ ਲਓ ਭਾਜੀ, ਕਾਹਲੀ ਨਾ ਕਰੋ, ਆਪਦਾ ਕੋਲ ਡੰਗਰ ਤੇ ਜਾ ਕੇ ਤੇ ਦੇਖ ਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਘਰੇ ਬਹਿ ਕੇ ਪਰਿਵਾਰ ਨੂੰ ਪਸੰਦ ਕਰਾ ਕੇ ਚੀਜ਼ ਤੇ ਫਿਰ ਲਓ ਤੇ ਤਸੱਲੀ ਜ਼ਰੂਰ ਕਰੋ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਜੀ। ਧੰਨਵਾਦ ਜੀ ਦੋਸਤੋ।